ਅਸੀਂ ਐਸਪੀ ਸਾਹਿਬ ਖੜੇ ਨੇ, ਡੀਐਸਪੀ ਸਾਹਿਬ ਖੜੇ ਨੇ, ਬਾਕੀ ਪ੍ਰਸ਼ਾਸਨ ਖੜਾ ਸਾਰੇ। ਅਸੀਂ ਇਹਨਾਂ ਨੂੰ ਕਿਹਾ ਵੀ ਐਮਐਲਏ ਕਿਸ ਅਥਾਰਟੀ ਨਾਲ 20 ਬੰਦੇ ਲੈ ਕੇ ਬਿਨਾਂ ਪਾਸਾਂ ਤੋਂ ਅੰਦਰ ਚਲਿਆ ਗਿਆ? ਠੀਕ ਹੈ ਜੀ, ਜਦੋਂ ਕਿ ਜ਼ੋਨ ਵਾਈਜ਼ ਬੰਦਿਆਂ ਨੂੰ ਬੁਲਾਇਆ ਜਾ ਰਿਹਾ। ਹੁਣ ਗੱਲ ਇਹ ਹੈ ਵੀ ਅਸੀਂ 5-7 ਮਿੰਟ ਦਾ ਸਮਾਂ ਦਿੱਤਾ ਕਿ ਜੇ ਐਮਐਲਏ ਅੰਦਰ ਜਾ ਸਕਦਾ ਤਾਂ ਮੈਂ ਵੀ ਪਾਸ ਬਣਾਇਆ ਹੋਇਆ, ਦੇਖੋ ਮੇਰਾ ਪਾਸ ਹੈ, ਇਸ਼ੂ ਕੀਤਾ ਹੋਇਆ ਇਹਨਾਂ ਨੇ ਬਕਾਇਦਾ। ਸੋ ਮੇਰਾ ਆਪਣਾ ਡਾਕੂਮੈਂਟ ਆ ਤਾਂ ਸਾਰੇ ਪਾਸ ਦਿਖਾ ਦਿਓ।
ਜਿਨ੍ਹਾਂ ਜਿਨ੍ਹਾਂ ਦੇ ਪਾਸ ਨਹੀਂ ਗਏ, ਮਾੜਾ ਜਿਹਾ ਦਿਖਾ ਦਿਓ, ਮਾੜਾ ਜਿਹਾ ਅੰਦਰ ਜਾਣ ਦੇ ਨਾ, ਮਾੜਾ ਦਿਖਾ ਦਿਓ, ਮਾੜਾ ਦਿਖਾ ਦਿਓ ਫੜ ਕੇ ਲੈ।
ਜੇ ਇਹ ਹੈ ਵੀ ਜੇ ਐਮਐਲਏ ਅੰਦਰ ਜਾ ਸਕਦਾ, ਫਿਰ ਤਾਂ ਪਾਸ ਦੇ ਨਾਲ ਮੈਂ ਵੀ ਜਾ ਸਕਦਾ। ਐਸਪੀ ਸਾਹਿਬ ਕਹਿ ਰਹੇ ਨੇ ਕਿ ਉਹ ਅੰਦਰ ਨਹੀਂ, ਕਾਊਂਟਿੰਗ ਵਾਲੀ ਜਗ੍ਹਾ ਨਹੀਂ ਗਏ, ਉਹ ਅੰਦਰ ਨਾਲ ਸਾਈਡ ਤੇ ਕਮਰੇ 'ਤੇ ਬੈਠੇ ਨੇ। ਸੋ ਮੇਰਾ ਇਹ ਹੈ ਵੀ ਜੇ ਉਹ ਸਾਈਡ ਨਾਲ ਨਾਲ ਵਾਲੇ ਕਮਰੇ 'ਚ ਬੈਠਾ ਐਮਐਲਏ, ਤਾਂ ਮੈਂ ਇਕੱਲਾ ਚਲਾ ਜਾਣਾ, ਜਿੱਥੇ ਐਮਐਲਏ ਬਿਠਾਇਆ ਉੱਥੇ ਮੈਨੂੰ ਬਿਠਾ ਲਓ। ਅਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਰੇ ਹੈਗੇ ਨੇ, ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਅੰਦਰ ਬਿਠਾ ਲਓ ਨਾਲ। ਉੱਥੇ ਜਿੱਥੇ ਐਮਐਲਏ ਬੈਠਾ ਉੱਥੇ ਅਸੀਂ ਬਹਿ ਜਾਂਦੇ ਹਾਂ। ਤੇ ਜੇ ਕਿਤੇ ਆਪਣਾ ਤੁਸੀਂ ਐਮਐਲਏ ਨੂੰ, ਮਤਲਬ ਐਮਐਲਏ ਅੰਦਰ ਅਸੀਂ ਬਾਹਰ ਰੱਖਣੇ ਆ, ਫਿਰ ਐਮਐਲਏ ਨੂੰ ਬਾਹਰ ਲਿਆਓ। ਸੋ ਇਸ ਲਈ ਐਮਐਲਏ ਨੂੰ ਬਾਹਰ ਪ੍ਰਸ਼ਾਸਨ ਨੂੰ ਕੱਢਣਾ ਚਾਹੀਦਾ, ਇਦਾਂ ਜਾ ਕੇ ਪ੍ਰਭਾਵ ਨਹੀਂ ਪਾਉਣਾ ਚਾਹੀਦਾ ਅੰਦਰ ਜਾ ਕੇ, ਕਿਉਂਕਿ ਜੇ ਐਮਐਲਏ 20 ਬੰਦੇ ਲੈ ਕੇ ਅੰਦਰ ਕਾਊਂਟਿੰਗ ਦੇ ਵਿੱਚ ਜਾ ਰਿਹਾ ਤਾਂ ਮੈਂ ਸਮਝਦਾ ਕਿ ਇਹ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੈ। ਇਹਦਾ ਮਤਲਬ ਫਿਰ ਇਹ ਹੁਣ ਕੋਈ ਨਾ ਕੋਈ ਹੁਣ ਧਾਂਦਲੀ ਹੋਏਗੀ। ਕਾਰਨ ਕੀ ਆ? ਕਾਰਨ ਇਹ ਹੈ ਵੀ ਕਿਉਂਕਿ ਹੁਣ ਟਰੱਕੀਆਂ ਖੁੱਲ ਗਈਆਂ, 1.5 ਘੰਟਾ ਹੋ ਗਿਆ, ਹੁਣ ਪਤਾ ਲੱਗੀ ਗਿਆ ਹੋਣਾ ਕਿ ਭਾਣਾ ਵਰਤਣਾ ਸ਼ੁਰੂ ਹੋ ਗਿਆ। ਸੋ ਜਦੋਂ ਹੁਣ ਭਾਣਾ ਵਰਤਣਾ ਸ਼ੁਰੂ ਹੋ ਗਿਆ ਤਾਂ ਐਮਐਲਏ ਹੁਣ ਆਪਣੇ ਗੁੰਡਿਆਂ ਨਾਲ ਲੈ ਕੇ ਅੰਦਰ ਚਲਿਆ ਗਿਆ। ਸੋ ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ 5-7 ਮਿੰਟ ਦਾ ਸਮਾਂ ਦਿੱਤਾ ਕਿ 5-7 ਮਿੰਟ ਦੇ ਵਿੱਚ ਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਐਮਐਲਏ ਸਾਹਿਬ ਨੂੰ ਬਾਹਰ ਲੈ ਕੇ ਆਉਂਦੇ ਹਾਂ। ਜੇ 5-7 ਮਿੰਟ ਦੇ ਵਿੱਚ ਉਹ ਬਾਹਰ ਲੈ ਕੇ ਆਉਂਦੇ ਨੇ ਠੀਕ ਆ, ਨਹੀਂ ਫਿਰ ਅਸੀਂ ਆਪਣੀ ਜਿਹੜੀ ਕਾਰਵਾਈ ਅਗਲੀ ਕਰਾਂਗੇ। 6705 ਐਮਐਲਏ ਦੀ ਗੱਡੀ ਆ ਤੇ ਕਾਊਂਟਿੰਗ ਸੈਂਟਰ ਦੇ ਵਿੱਚ ਖੜੀ ਆ, ਜਦੋਂ ਕਿ ਉਰੇ ਕਾਊਂਟਿੰਗ ਸੈਂਟਰ ਦੇ ਵਿੱਚ ਨਾ ਐਮਐਲਏ ਆ ਸਕਦਾ, ਨਾ ਉਹਦੀ ਗੱਡੀ ਆ ਸਕਦੀ ਆ। ਆਪਣੇ ਬੰਦਿਆਂ ਦੇ ਨਾਲ ਸਰੇਆਮ ਆ ਕੇ ਅੰਦਰ ਵੜਿਆ ਤੇ ਪ੍ਰਸ਼ਾਸਨ ਨਾਲ ਰਿਹਾ। ਇੱਥੇ ਅੱਗੇ ਦਿਖਾ ਦਿਓ, ਸਟਿੱਕਰ ਲੱਗਾ ਦਿਖਾ ਦਿਓ। ਆਹ ਲਓ, ਘਨੌਰ ਦੀ ਗੱਡੀ ਆ, ਅੰਦਰ ਕਿਵੇਂ ਆ ਗਈ ਗੱਡੀ ਇਹ? ਬਾਹਰ ਅਸੀਂ ਉਰੇ ਚੋਣ ਜਿਹੜੇ ਕਾਊਂਟਿੰਗ ਤੋਂ ਬਿਨਾਂ ਜਿਹੜੇ ਅਧਿਕਾਰੀ ਨੇ ਉਹਨਾਂ ਤੋਂ ਬਿਨਾਂ ਕੋਈ ਅੰਦਰ ਹੀ ਨਹੀਂ ਆ ਸਕਦਾ। ਐਮਐਲਏ ਕਿਹੜੇ ਹਿਸਾਬ ਨਾਲ ਅੰਦਰ ਆ ਕੇ ਵੜ ਗਿਆ?
ਇੱਕ ਹੋਰ ਗੱਡੀ ਵੀ।
ਇਹ ਬਿਲਕੁਲ ਧੱਕਾ, 20-25 ਬੰਦਿਆਂ ਦੇ ਨਾਲ ਅੰਦਰ ਵੜਿਆ ਹੋਇਆ ਤੇ ਪ੍ਰਸ਼ਾਸਨ ਆ ਜਿਹੜਾ ਉਹ ਬਸ ਗੱਲਾਂ ਬਾਤਾਂ ਮਾਰ ਰਿਹਾ, ਕਹਿੰਦੇ ਸਾਈਡ ਤੇ ਬੈਠਾ ਤਾਂ ਨਾਲ ਵਾਲੇ ਕਮਰੇ 'ਚ। ਅਸੀਂ ਕਿਹਾ ਵੀ ਸਾਨੂੰ ਬਿਠਾ ਲਓ ਨਾਲ ਜਾ ਕੇ ਕਮਰੇ 'ਚ। ਬਿਲਕੁਲ ਧੱਕਾ, ਕਿਉਂਕਿ ਪਹਿਲਾ ਜਿਹੜਾ ਰਾਉਂਡ ਖੁੱਲਿਆ ਉਹਦੇ 'ਚ ਝਾੜੂ ਦਾ ਸਾਫ਼ ਹੋ ਗਿਆ, ਉਹ ਤੋਂ ਬਾਅਦ ਹੁਣ ਇਹ ਧੱਕੇ 'ਤੇ ਉਤਰਿਆ।
ਪੰਜਾਬ ਵਿੱਚ ਹਨੇਰਗਰਦੀ ਆ। ਅੱਜ ਕੋਈ ਪੰਜਾਬ 'ਚ ਜਮਹੂਰੀਅਤ ਦਾ ਨਾਮ ਨਹੀਂ ਹੋਇਆ। ਜੋ ਤੁਸੀਂ ਦੇਖਿਆ ਕਾਗਜ਼ਾਂ 'ਚ ਪੱਗਾਂ ਲੱਥੀਆਂ, ਕਾਗਜ਼ ਪਾੜ ਕੇ ਖੋਹ ਕੇ ਨੱਠ ਗਏ। ਸਾਡੇ ਆਪਣੇ ਉਮੀਦਵਾਰਾਂ ਦੇ ਪੇਪਰ ਬਹੁਤ ਸਾਰੇ ਰਿਜੈਕਟ ਕਰਾਏ। ਅੱਜ ਸਵੇਰੇ ਸਾਡਾ ਇੱਕ ਹੋਰ ਉਮੀਦਵਾਰ ਆ ਸਹਿਜਪਾਲ ਸਿੰਘ, ਜਿਹਦਾ ਕੂਕਾ ਤਲਵੰਡੀ ਜ਼ੋਨ ਚੋਂ ਇਲੈਕਸ਼ਨ ਲੜ ਰਿਹਾ ਸੀ ਬਲਾਕ ਸੰਮਤੀ ਦੀ। ਕੱਲ ਕੋਈ ਲੜਾਈ ਕਿਤੇ ਹੋਈ, ਸਹਿਜਪਾਲ ਦਾ ਨਾਮ ਨੰਬਰ 1 ਤੇ ਉਸ FIR 'ਚ ਦਰਜ ਕਰਤਾ, ਮਤਲਬ ਤਾਂ ਕਿ ਉਹ ਕੱਲ ਗਿਣਤੀ ਵਿੱਚ ਨਾ ਜਾ ਸਕੇ। ਇਹ ਕਾਹਦੀ ਇਲੈਕਸ਼ਨ ਹੈ? ਇਹ ਕਾਹਦੀ ਜਮਹੂਰੀਅਤ? ਕਿੱਥੋਂ ਦਾ ਬਦਲਾਵ ਆ? ਇਹ ਬਦਲਾਵ ਹੈ ਕਿ ਫੁੱਲ ਬਦਲਾ ਚੱਲ ਰਿਹਾ ਪੰਜਾਬ ਦੇ ਵਿੱਚ। ਇਸ ਲਈ ਮੈਂ ਸਿਰਫ ਅਗਰ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਆ, ਕੋਈ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਸਾਰਾ ਕੁਝ ਈਮੇਲ ਕਰਤਾ, ਮੈਂ ਅਗਰ ਕੋਈ ਅਥਾਰਟੀ ਐਗਜ਼ਿਸਟ ਕਰਦੀ ਆ ਜਿਹੜੀ ਸਾਡੀ ਜਮਹੂਰੀਅਤ ਨੂੰ ਬਚਾਉਣਾ ਚਾਹੁੰਦੀ ਆ, ਮੈਂ ਸਾਰੇ ਡੀਸੀ ਕਪੂਰਥਲਾ ਨੂੰ, ਜਿਹੜੇ ਏਡੀਸੀ ਅਰਬਨ ਅਥਾਰਟੀਜ਼ ਦੇ ਇੰਚਾਰਜ ਆ ਉਹਨਾਂ ਨੂੰ, ਇਲੈਕਸ਼ਨ ਦੇ ਆਬਜ਼ਰਵਰ ਸਿਵਲ ਵਾਲੇ ਮਿਸਟਰ ਸਹਿਗਲ ਉਹਨਾਂ ਨੂੰ, ਜਿਹੜਾ ਪੁਲਿਸ ਦਾ ਆਬਜ਼ਰਵਰ ਆ ਇੱਕ ਆਈਪੀਐਸ ਅਫਸਰ ਉਹਨਾਂ ਨੂੰ, ਔਰ ਸਭ ਤੋਂ ਵੱਡੀ ਕਿ ਸਟੇਟ ਇਲੈਕਸ਼ਨ ਕਮਿਸ਼ਨ ਰਾਜ ਕਮਲ ਚੌਧਰੀ ਨੂੰ ਡਾਇਰੈਕਟਲੀ ਈਮੇਲਸ ਕਰਕੇ, WhatsApp ਤੇ ਮੈਸੇਜ ਭੇਜ ਕੇ ਕਿ ਇਹ ਦਹਿਸ਼ਤ ਪਾਈ ਜਾ ਰਹੀ ਆ ਸਾਡੇ ਹਲਕੇ ਦੇ ਵਿੱਚ। ਸਾਡੇ ਉਮੀਦਵਾਰ ਸਿੱਧਾ ਜ਼ਿਲ੍ਹਾ ਪ੍ਰੀਸ਼ਦ ਦੇ ਢਾਬਾ ਉਹਦੇ ਇੱਕ ਹਿੱਸਾ ਢਾਹ ਤੇ ਸਾਡਾ ਬਲਾਕ ਸੰਮਤੀ ਦਾ ਉਮੀਦਵਾਰ ਸਹਿਜਪਾਲ ਸਿੰਘ ਚੀਮਾ ਕੂਕਾ ਤਲਵੰਡੀ ਜ਼ੋਨ, ਉਹਨੂੰ ਅੱਜ ਸਵੇਰੇ ਇੰਪਲੀਕੇਟ ਕਰਕੇ ਇੱਕ ਝੂਠੀ FIR 'ਚ, ਜਿਹਦੇ 'ਚ ਕੋਈ ਸਰੋਕਾਰ ਨਹੀਂਗਾ, ਉਸ ਲੜਾਈ ਵਿੱਚ ਉਹ ਹਾਜ਼ਰ ਨਹੀਂਗਾ। ਕੱਲ੍ਹ ਜਦੋਂ ਲੜਾਈ ਹੋ ਰਹੀ ਕਿਤੇ ਪਤਾ ਨਹੀਂ ਕਿੱਧਰ ਬੇਗੋਵਾਲ ਸਾਈਡ ਤੇ, ਉਹ ਨਡਾਲਾ ਕਾਲਜ ਵਿੱਚ ਆਪਣੇ ਜਿਹੜੇ ਬਕਸੇ ਬੁਕਸੇ ਸੀਗੇ ਉਹਨਾਂ ਦੀ ਦੇਖ ਰੇਖ ਕਰਨ ਗਿਆ ਸੀਗਾ ਕਿ ਦੇਖਣ ਗਿਆ ਕਿ ਠੀਕ ਸੀਗਾ ਕਿ ਨਹੀਂ ਠੀਕ ਸੀਗਾ। ਇਹਦੇ ਨਾਲੋਂ ਵੱਡੀ ਦਹਿਸ਼ਤਗਰਦੀ ਨਹੀਂ ਹੋ ਸਕਦੀ। ਔਰ ਮੈਂ ਸਮਝਦਾ ਇਹ ਤਾਂ ਹਾਰ ਹੀ ਸਿੱਧੀ ਕਬੂਲੀ ਆ, ਕਿਉਂਕਿ ਅਗਰ ਕੋਈ ਵੀ ਫੇਅਰ ਇਲੈਕਸ਼ਨ ਹੋਵੇਗੀ ਪੰਜਾਬ, ਜਿਹੜੀ ਕਿ 2027 ਚ ਤੱਪੜ ਰੁਲ ਜਾਣਗੇ ਇਹਨਾਂ ਦੇ, ਜਿਸ ਢੰਗ ਦੇ ਨਾਲ ਇਹਨਾਂ ਨੇ ਪੰਜਾਬ 'ਚ ਇਸ ਵਕਤ ਜਮਹੂਰੀਅਤ ਦਾ ਘਾਣ ਕੀਤਾ, ਉਹਦਾ ਕਤਲ ਕੀਤਾ ਵਾ। ਸੋ ਮੈਂ ਤੁਹਾਨੂੰ ਸਿਰਫ ਅੱਜ ਦੀ ਤਾਜ਼ਾ ਗੱਲ ਨਾਲ ਅਪਡੇਟ ਕਰਨਾ ਚਾਹੁੰਦਾ ਸੀ। ਮੈਂ ਹੁਣ ਬੇਨਤੀ ਕਰੂੰਗਾ ਇੱਕ ਵਾਰ ਮਨੋਜ ਕੁਮਾਰ ਸਾਡੇ ਜਿਹੜੇ ਕੈਂਡੀਡੇਟ ਨੇ ਜ਼ਿਲ੍ਹਾ ਪਰਿਸ਼ਦ ਦੇ, ਉਹ ਚੰਦ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ, ਦੱਸਣਗੇ ਅਸਲੀਅਤ। ਲਾਗੇ ਗੱਲ ਮੂੰਹ ਦੇ।
3 ਤੋਂ 4 ਸਾਲ ਹੋ ਗਏ ਜੀ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਜੇ ਸਾਡੇ ਕਿਸੇ ਢਾਬੇ 'ਚ ਕੋਈ ਦੀਵਾਰ 'ਚ ਜਾਂ ਕੋਈ ਪਾਰਕਿੰਗ 'ਚ ਕਿਤੇ ਕੋਈ ਪ੍ਰੋਬਲਮ ਆ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਉਹ ਅੱਗੇ ਪਿੱਛੇ ਕਰ ਲੈਂਦੇ। ਸਾਨੂੰ ਇਹ ਗੱਲ ਕੋਈ ਦੱਸਣ ਨੂੰ ਰਾਜੀ ਨੀਗਾ ਵੀ ਤੁਹਾਡੇ 'ਚ ਆਹ ਕਮੀ ਆ। ਬਸ ਸਾਨੂੰ ਇੱਕੋ ਗੱਲ ਹੀ ਦਬਕਾ ਮਾਰਦੇ ਆ ਵੀ ਇੰਚਾਰਜ ਦਾ ਫੋਨ ਕਰਾਓ, ਹਲਕਾ ਇੰਚਾਰਜ ਦਾ ਫੋਨ ਕਰਾਓ। ਮਤਲਬ ਇਹ ਤਾਂ ਉਹ ਗੱਲ ਹੋ ਗਈ ਵੀ ਬਾਂਹ ਮਰੋੜ ਕੇ ਸਾਨੂੰ ਮਤਲਬ ਝਾੜੂ ਨਾਲ ਲਾਉਣਾ ਚਾਹੁੰਦੇ ਆ ਜਾਂ ਲੱਤਾਂ ਥੱਲਿਓਂ ਦੀ ਲੰਘਾ ਕੇ ਕੰਮ ਕਰਾਉਣਾ। ਇਹ ਚੀਜ਼ਾਂ ਸਾਨੂੰ ਨਹੀਂ ਮਨਜ਼ੂਰ। ਜੇ ਢਾਉਣਾ ਤਾਂ ਹੋਰ ਥੋੜ੍ਹਾ ਢਾਹ ਲੈਣ, ਕੋਈ ਗੱਲ ਨਹੀਂ, ਫੇਰ ਬਣਾ ਲਾਂਗੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਿੱਦਣ ਕਿਤੇ ਸਾਡੀ ਵਾਰੀ ਆ ਗਈ, ਲੋਹੇ ਦੇ ਚਣੇ ਚਬਾਵਾਂਗੇ, ਲੋਹੇ ਦੇ ਚਣੇ।
ਆ ਸੁਣ ਲਈ ਤੁਸੀਂ ਸਾਰੀ ਗੱਲ ਆਪਣੇ ਮੂੰਹ ਤੋਂ ਕਿ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਤੁਸੀਂ ਸਾਡਾ ਅਸੀਂ ਟੈਕਸ ਦਿੰਦੇ ਨੇ, ਇੱਕ ਲੱਖਾਂ ਰੁਪਏ ਟੈਕਸ ਪੰਜਾਬ ਸਰਕਾਰ ਨੂੰ ਇਹਨਾਂ ਦੇ ਇਸ ਢਾਬੇ ਦੇ ਕਮਾਈ ਤੋਂ ਜਾਂਦਾ ਵਾ, ਪਰ ਪ੍ਰੋਬੇਬਲੀ ਗਵਰਨਮੈਂਟ ਟੈਕਸ ਵੀ ਨਹੀਂ ਲੈਣਾ ਚਾਹੁੰਦੀ ਤੇ ਠੋਕੋ ਠੋਕੋ ਦੀ ਰਾਜਨੀਤੀ, ਪਰਚਿਆਂ ਦੀ ਰਾਜਨੀਤੀ, ਚੱਕ ਲੋ ਢਾਹ ਲੋ, ਬਸ ਇਹੀ ਚੱਲ ਰਿਹਾ। ਤੁਹਾਡੇ ਜ਼ਰੀਏ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਅਗਰ ਕੋਈ ਕਾਨੂੰਨ ਨਾਮ ਦੀ ਚੀਜ਼ ਆ ਤੇ ਇਹ ਜਿਹੜਾ ਈਓ ਆ ਰਣਦੀਪ ਵੜੈਚ, ਪਹਿਲਾਂ ਇਹਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹਦੇ ਖਿਲਾਫ ਐਕਸ਼ਨ ਲੈ ਕੇ ਹਦਾਇਤ ਦਿੱਤੀ ਲੋਕਲ ਗਵਰਨਮੈਂਟ ਨੂੰ, ਪੰਜਾਬ ਨੂੰ, ਕਿ ਇਹਨੂੰ ਚਾਰਜ ਸ਼ੀਟ ਕੀਤਾ ਜਾਵੇ। ਹੁਣ ਜਦੋਂ ਇਲੈਕਸ਼ਨ ਆਈ, ਇਹਨੂੰ ਫਿਰ ਲੱਭ ਕੇ ARO ਲਾਇਆ, ਅਸਿਸਟੈਂਟ ਰਿਟਰਨਿੰਗ ਅਫਸਰ ਨਡਾਲਾ ਬਲਾਕ ਸਾਰੀਆਂ ਸੰਮਤੀਆਂ ਦਾ। ਜਦੋਂ ਅਸੀਂ ਇਹਦੀ ਹਰਕਤਾਂ ਦੀ ਸ਼ਿਕਾਇਤ ਕੀਤੀ, ਇਸ ਵਾਰ ਫਿਰ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਸ ਰਣਦੀਪ ਵੜੈਚ ਦੀ ਤੁਰੰਤ ਇਹਨੂੰ ਰਿਮੂਵ ਕਰਤਾ ਫਰੋਮ ਡਿਊਟੀ। ਅਗਰ ਕੋਈ ਸਿਆਣਾ ਬੰਦਾ ਹੋਵੇ ਤਾਂ ਬੜੀ ਵੱਡੀ ਬੇਇੱਜ਼ਤੀ ਸਮਝਦਾ ਕਿ ਮੇਰੇ ਖਿਲਾਫ ਚੋਣ ਕਮਿਸ਼ਨ ਆਫ ਇੰਡੀਆ ਨੇ ਵੀ ਐਕਸ਼ਨ ਲੈ ਲਿਆ, ਸਟੇਟ ਇਲੈਕਸ਼ਨ ਕਮਿਸ਼ਨ ਨੇ ਵੀ ਐਕਸ਼ਨ ਲੈ ਲਿਆ, ਪਰ ਫਿਰ ਉਹ ਢਾਬੇ ਤੋੜਨ ਤੇ ਆ ਗਿਆ। ਇਹ ਰਣਦੀਪ ਵੜੈਚ ਪਹਿਲਾਂ ਅਕਾਲੀਆਂ ਦਾ ਹੱਥ ਠੋਕਾ ਰਿਹਾ ਵਾ, ਹੁਣ ਬੋਕਰ ਦਾ ਹੱਥ ਠੋਕਾ ਚਮਚਾ ਬਣਿਆ ਵਾ ਔਰ ਚੁਣ ਚੁਣ ਕੇ ਸਾਡੇ ਆਦਮੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਇਹਦਾ ਮਕਸਦ ਸਿਰਫ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ ਔਰ ਇੱਥੇ ਜਿਹੜਾ ਝਾੜੂ ਪੋਚੇ ਦੀ ਸਰਕਾਰ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਤਾਕਤਵਰ ਕੀਤਾ ਜਾਵੇ। ਇਹਦੇ ਖਿਲਾਫ ਸਟੇਟ ਇਲੈਕਸ਼ਨ ਕਮਿਸ਼ਨ ਅਗਰ ਕੋਈ ਐਗਜ਼ਿਸਟ ਕਰਦਾ ਵਾ ਤਾਂ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਅੱਜ ਹੀ ਇਹਦੇ ਖਿਲਾਫ ਇਹਨੂੰ ਐਜ਼ ਈਓ ਢਿਲਵਾਂ ਰਿਮੂਵ ਕੀਤਾ ਜਾਵੇ ਔਰ ਇਹਦੇ ਖਿਲਾਫ ਦੁਬਾਰਾ ਜਿਹੜੀ ਇਹ ਇੱਕ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹ ਕੇ ਜਿਹੜਾ ਇਹਨੇ ਇਲੀਗਲ ਤੌਰ ਤੇ ਆਣ ਕੇ ਪੰਜਾ ਪੀਲਾ ਚਲਾਇਆ ਚੋਣ ਜਾਬਤੇ ਦੇ ਦੌਰਾਨ, ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਨਹੀਂ ਕਰਨਗੇ ਤੇ ਅਸੀਂ ਜਿਹੜਾ ਹੈਗਾ ਵਾ ਉਹ ਇਹ ਮਨੋਜ ਕੁਮਾਰ ਦੇ ਨਾਲ ਡਟ ਕੇ ਖੜ੍ਹੇ ਆ ਔਰ ਕੋਈ ਵੀ ਗੈਰ ਕਾਨੂੰਨੀ ਹਰਕਤ ਅਗਰ ਕਰਨਗੇ ਤਾਂ ਸਾਡਾ ਸਾਰਾ ਹਲਕਾ ਜਿਹੜਾ ਭੁਲੱਥ ਦਾ, ਜਿਹਨੇ ਇਮੀਡੀਏਟਲੀ ਜਿੰਨੇ ਬੰਦੇ ਆ ਸਕਦੇ ਸੀ ਮੌਕੇ ਤੇ ਪਹੁੰਚ ਗਏ ਨੇ। ਇਹ ਸਾਰੀਆਂ ਗਤੀਵਿਧੀਆਂ ਨੂੰ ਪੰਜਾਬ ਸਰਕਾਰ ਨੂੰ ਬੰਦ ਕਰਨਾ ਚਾਹੀਦਾ, ਨਹੀਂ ਤਾਂ ਡਟ ਕੇ ਵਿਰੋਧ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੋਕਰ ਪਾਰਟੀ ਮੁਰਦਾਬਾਦ, ਹਲਕਾਏ ਹੋਏ ਇੰਚਾਰਜ ਮੁਰਦਾਬਾਦ, ਜ਼ਮਾਨਤ ਜ਼ਬਤ ਬੰਦੇ ਮੁਰਦਾਬਾਦ, ਈਓ ਢਿਲਵਾਂ ਮੁਰਦਾਬਾਦ, ਕਰਪਟ ਈਓ ਢਿਲਵਾਂ ਮੁਰਦਾਬਾਦ, ਕਰਪਟ ਈਓ ਢਿਲਵਾਂ ਮੁਰਦਾਬਾਦ, ਬਦਲਾਖੋਰ ਬੰਦਾ ਮੁਰਦਾਬਾਦ, ਚੋਣ ਕਮਿਸ਼ਨ ਵੱਲੋਂ ਕੀਤਾ ਹੋਇਆ ਬੰਦਾ ਮੁਰਦਾਬਾਦ, ਚੋਣ ਕਮਿਸ਼ਨ ਵੱਲੋਂ ਦਿੱਤੀ ਸਜ਼ਾ ਮੁਰਦਾਬਾਦ। ਆਹ ਦੇਖ ਲਓ ਲੋਕਾਂ ਦਾ ਗੁੱਸਾ। ਬਾਕੀ ਤੁਹਾਡੀ
ਭਗਵੰਤ ਮਾਨ ਮੁਰਦਾਬਾਦ।
ਰੋਜੀ ਰੋਟੀ ਦੇ ਲੱਤ ਮਾਰਨੀ ਸਰਕਾਰ ਰੋਜੀ ਰੋਟੀ ਲੱਤ ਮਾਰਨੀ ਸਰਕਾਰ ਰੋਜੀ ਰੋਟੀ ਦੇ ਲੱਤ ਮਾਰਨੀ ਸਰਕਾਰ
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਕੀ ਅਸੀਂ ਡਰ ਡਰੋਣ ਵਾਲੇ ਹੈ ਨਹੀਂ, ਨਾ ਸਾਡਾ ਕੋਈ ਕੈਂਡੀਡੇਟ ਡਰੇ, ਨਾ ਕੋਈ ਝੁਕੇ। ਅਖੀਰ ਤੱਕ ਲੜਾਈ ਲੜਾਂਗੇ ਔਰ ਵਾਹਿਗੁਰੂ ਦੀ ਕਿਰਪਾ ਨਾਲ 27 ਵਿੱਚ ਤੁਹਾਨੂੰ ਦੱਸਾਂਗੇ ਕਿ ਕੀ ਹੁੰਦੀ ਇਲੈਕਸ਼ਨ। ਔਰ ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ, ਜਿਹੜੇ ਜਿਹੜੇ ਪੋਲੀਟੀਕਲ ਬੰਦਿਆਂ ਨੇ ਸਾਡੇ ਹਲਕੇ ਦੇ ਵਿੱਚ ਝੂਠੇ ਪਰਚੇ ਦਰਜ ਕਰਾਏ ਨੇ, 100% ਉਹ ਸਾਰੇ ਝੂਠੇ ਪਰਚੇ ਰੱਦ ਕਰਾ ਕੇ ਉਲਟਾ ਉਹਨਾਂ ਦੇ ਉੱਤੇ 100% ਕਾਰਵਾਈ ਕਰਾਈ ਜਾਵੇ। ਇਹ ਮੇਰਾ ਵੀ ਤੁਹਾਡੇ ਨਾਲ ਵਾਅਦਾ, ਜਿਹੜੇ ਤੁਸੀਂ ਪਰਚੇ ਦਰਜ ਕਰਾਉਂਦੇ ਔਰ ਜਿਹੜੇ ਅਫਸਰ ਹਿੱਸਾ ਲੈਂਦੇ ਨੇ, ਇਹ ਮੇਰਾ ਪ੍ਰਣ ਆ, ਮੈਂ ਖਹਿਰਾ ਨਹੀਂ ਅਖਵਾਊਂਗਾ ਆਪਣੇ ਆਪ ਨੂੰ ਜੇ ਤੁਹਾਡੇ ਇਕੱਲੇ ਇਕੱਲੇ ਦੇ ਖਿਲਾਫ ਲੈਜਿਟੀਮੇਟ ਕਾਨੂੰਨੀ ਕਾਰਵਾਈ ਕਰਾ ਕੇ ਤੁਹਾਡੇ ਕੋਲੋਂ ਪੂਰਾ ਹਿਸਾਬ ਨਾ ਲਿਆ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ 'ਚ ਜਿਹੜੀ ਕੱਲ੍ਹ ਹੱਤਿਆ ਹੋਈ ਹੈ, ਲਗਾਤਾਰ ਪੰਜਾਬ ਦੇ ਅੰਦਰ ਰੋਜ਼ ਅਖਬਾਰ ਹੱਤਿਆਵਾਂ, ਅਪਹਰਨ, ਧਮਕੀਆਂ, ਗੈਂਗਿਜ਼ਮ ਦੀ ਵਾਰਸ ਨਾਲ ਭਰੇ ਹੋਏ ਨੇ।
ਇੱਕ ਖਿਲਾੜੀ ਦੀ ਹੱਤਿਆ ਔਰ ਇਸ ਤੋਂ ਪਹਿਲੇ ਵੀ ਖਿਲਾੜੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਭਗਵੰਤ ਮਾਨ ਦੀ ਸਰਕਾਰ ਪੂਰੀ ਤਰ੍ਹਾਂ ਪਰਸਤ ਹੋ ਚੁੱਕੀ। ਸਰਕਾਰ ਦੇ ਸੰਰਕਸ਼ਣ 'ਚ ਮਾਫੀਆ ਚੱਲ ਰਿਹਾ, ਗੈਂਗਸਟਰ ਚੱਲ ਰਿਹਾ, ਅਪਰਾਧੀ ਚੱਲ ਰਿਹਾ, ਹਥਿਆਰਬੰਦ ਗਰੋਹ ਚੱਲ ਰਿਹਾ ਔਰ ਬੇਖੌਫ ਘੁੰਮ ਰਹੇ ਨੇ ਔਰ ਘਟਨਾਵਾਂ ਕਰ ਰਹੇ। ਇਹ ਘਟਨਾ ਖੇਲ ਪ੍ਰਤਿਭਾ ਦੀ ਹੱਤਿਆ ਹੈ। ਇਸ ਤੋਂ ਪਹਿਲੇ ਵੀ ਕਈ ਖਿਲਾੜੀਆਂ ਦੀ ਹੱਤਿਆ ਕੀਤੀ ਗਈ। ਲਗਾਤਾਰ ਪੰਜਾਬ ਭੈ ਦੇ ਵਾਤਾਵਰਣ 'ਚ ਹੈ। ਪੰਜਾਬ ਦੇ ਬੱਚੇ ਸਕੂਲ ਨਹੀਂ ਜਾ ਰਹੇ, ਡਰ ਦਾ, ਖੌਫ ਦਾ ਵਾਤਾਵਰਣ ਹੈ। ਪੂਰਾ ਪੰਜਾਬ ਤਰਸਤ ਹੈ। ਭਗਵੰਤ ਮਾਨ ਜੀ ਆਪਣੇ ਮਿੱਤਰਾਂ ਦੀ, ਤਿਹਾੜ ਜੇਲ੍ਹ ਰਿਟਰਨ ਮਿੱਤਰਾਂ ਦੀ ਖਾਤਰਦਾਰੀ 'ਚ ਵਿਅਸਤ ਨੇ। ਪੰਜਾਬ ਜਲ ਰਿਹਾ ਹੈ ਔਰ ਪੰਜਾਬ ਦਾ ਨੀਰੋ ਭਗਵੰਤ ਮਾਨ ਆਪਣੀ ਬੰਸਰੀ ਵਜਾ ਰਿਹਾ ਹੈ। ਪੂਰਾ ਪੰਜਾਬ ਤਰਸਤ ਹੈ। ਅੱਜ ਪੰਜਾਬ ਜੰਗਲ ਰਾਜ ਬਣ ਚੁੱਕਾ ਹੈ ਔਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨੌਸਿਖੀਆ ਸਾਬਤ ਹੋ ਰਹੀ ਹੈ।